ਗੁਰੂ ਪਿਆਰਿਓ, ਮੇਰੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਇੱਥੇ ਸੰਸਾਰ ਦੇ ਆਉਣ ਦਾ ਮਕਸਦ ਦੱਸਦੇ ਨੇ, ਕਾਰਨ ਦੱਸਦੇ ਨੇ ਕਿ ਹੇ ਮਨੁੱਖ, ਤੂੰ ਇੱਕ ਵਾਰ ਇਸ ਸੰਸਾਰ ਦੇ ਉੱਤੇ ਆਉਣਾ ਕੀਤਾ ਹੈ ਤਾਂ ਤੇਰਾ ਫਰਜ਼ ਬਣਦਾ ਹੈ ਕਿ ਤੂੰ ਆਪਣਾ ਇਹ ਮਨੁੱਖਾ ਜੀਵਨ ਸੋਹਣਾ ਬਤੀਤ ਕਰਕੇ ਇਸ ਸੰਸਾਰ ਤੋਂ ਜਾਵੇਂ ਤੇ ਤੈਨੂੰ ਮੁਕਤੀ ਮਿਲ ਜਾਵੇ, ਕਿਉਂਕਿ ਤੇਰਾ ਇਸ ਸੰਸਾਰ ਤੇ ਆਉਣ ਦਾ ਮਕਸਦ ਹੀ ਮੁਕਤੀ ਪ੍ਰਾਪਤ ਕਰਨਾ ਹੈ। ਤੇ ਜਿਹੜੀ ਮੁਕਤੀ ਹੈ ਉਹ ਮਰਨ ਤੋਂ ਬਾਅਦ ਨਹੀਂ, ਜਿਉਂਦੇ ਜੀ ਮੁਕਤੀ ਪ੍ਰਾਪਤ ਕਰ। ਜਿਨ੍ਹਾਂ ਨੂੰ ਜਿਉਂਦੇ ਜੀ ਮੁਕਤੀ ਮਿਲ ਜਾਂਦੀ ਹੈ ਨਾ, ਉਹਨਾਂ ਨੂੰ ਫਿਰ ਮਰਨ ਤੋਂ ਬਾਅਦ ਲਾਲਸਾ ਨਹੀਂ ਰਹਿੰਦੀ ਕਿ ਮੈਨੂੰ ਮੁਕਤੀ ਮਿਲ ਜਾਵੇ। ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਦੌੜ ਲੱਗੀ ਹੋਈ ਹੈ ਉਹ ਇਹੋ ਲੱਗੀ ਹੈ ਕਿ ਮੈਂ ਮਰਨ ਤੋਂ ਬਾਅਦ ਮੁਕਤ ਹੋ ਜਾਵਾਂ, ਪਰ ਜਿਉਂਦੇ ਜੀ ਉਹ ਵਿਚਾਰਾ ਨਰਕ ਭੋਗਦਾ ਹੈ। ਜਿਉਂਦੇ ਜੀ ਉਹਨੂੰ ਕਿਤੇ ਮੁਕਤੀ ਨਹੀਂ ਮਿਲਦੀ। ਮਰਨ ਤੋਂ ਬਾਅਦ ਇਹ ਲਾਲਸਾ ਲਾਈ ਬੈਠਾ ਹੈ ਕਿ ਮੈਨੂੰ ਮੁਕਤੀ ਮਿਲ ਜਾਵੇ। ਜਿਵੇਂ ਸਤਿਗੁਰ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਨੇ ਨਾ, ਭਗਤ ਨਾਮਦੇਵ ਜੀ ਰੱਬ ਨੂੰ ਕਹਿੰਦੇ ਨੇ, ਹੇ ਰੱਬ ਜੀ, ਮੂਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਜੇ ਤੁਸੀਂ ਮੈਨੂੰ ਮਰਨ ਤੋਂ ਬਾਅਦ ਮੁਕਤੀ ਦਿਓਗੇ ਤਾਂ ਕਿਹਨੂੰ ਪਤਾ ਲੱਗੇਗਾ ਕਿ ਨਾਮਦੇਵ ਮੁਕਤ ਹੋ ਗਿਆ। ਸਾਰੀ ਉਮਰ ਨਾਮਦੇਵ ਆਪ ਜੀ ਦੇ ਗੁਣ ਗਾਉਂਦਾ ਰਿਹਾ, ਆਪ ਜੀ ਨੂੰ ਮੰਨਦਾ ਰਿਹਾ, ਤੇ ਜਦੋਂ ਡੈਥ ਹੋ ਜਾਏਗੀ, ਮਰ ਜਾਵੇਗਾ, ਇਸ ਸੰਸਾਰ ਤੋਂ ਚਲੇ ਜਾਏਗਾ, ਤਾਂ ਪਤਾ ਕਿਹਨੂੰ ਲੱਗੇਗਾ ਕਿ ਨਾਮਦੇਵ ਮੁਕਤ ਹੋ ਗਿਆ। ਮੈਨੂੰ ਮਰਨ ਤੋਂ ਬਾਅਦ ਮੁਕਤੀ ਨਹੀਂ, ਮੈਨੂੰ ਜਿਉਂਦੇ ਜੀ ਮੁਕਤੀ ਚਾਹੀਦੀ ਹੈ। ਭਗਤ ਨਾਮਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਫਰਮਾਉਣਾ ਕੀਤਾ ਹੈ। ਸੋ ਗੁਰੂ ਪਿਆਰਿਓ, ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਮਰਨ ਤੋਂ ਬਾਅਦ ਨਹੀਂ, ਜਿਉਂਦੇ ਜੀ ਮੁਕਤੀ ਭਾਲੀਏ, ਜਿਉਂਦੇ ਜੀ ਮੁਕਤੀ ਮੰਗੀਏ। ਤੇ ਜਿਉਂਦੇ ਜੀ ਮੁਕਤੀ ਤਾਂ ਹੀ ਮਿਲੇਗੀ ਜੇ ਅਸੀਂ ਅਕਾਲ ਪੁਰਖ ਦੇ ਲੜ ਲੱਗੇ ਹੋਵਾਂਗੇ, ਗੁਰੂ ਦੇ ਲੜ ਲੱਗੇ ਹੋਵਾਂਗੇ। ਉਹ ਗੁਰੂ ਜਿਹੜਾ ਸਮਰੱਥ ਹੈ, ਪੂਰਾ ਗੁਰੂ ਹੈ, ਉਹ ਗੁਰੂ ਜਿਹੜਾ ਸਾਡੀ ਜਿਉਂਦੇ ਜੀ ਮੁਕਤੀ ਕਰ ਦੇਵੇ। ਤੇ ਗੁਰੂ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਤੋਂ ਵੱਡਾ ਦੁਨੀਆ ਤੇ ਕੋਈ ਗੁਰੂ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਦੁਨੀਆ ਤੇ ਕੋਈ ਗੁਰੂ ਨਹੀਂ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿੰਨੇ ਮਹਾਂਪੁਰਖ ਬੈਠੇ ਨੇ। ਸਤਿਗੁਰੂ ਕਬੀਰ ਜੀ, ਸਤਿਗੁਰੂ ਰਵਿਦਾਸ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਧੰਨਾ ਜੀ, ਸਤਿਗੁਰੂ ਬਾਬਾ ਫਰੀਦ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਕਿੰਨੇ ਰਹਿਬਰ ਬੈਠੇ ਨੇ ਜਿਨ੍ਹਾਂ ਨੂੰ ਅਸੀਂ ਰੋਜ਼ ਨਤਮਸਤਕ ਹੁੰਨੇ ਆ। ਇਹ ਉਹ ਸਤਿਗੁਰ ਨੇ ਜਿਹੜੇ ਸਾਨੂੰ ਮੁਕਤੀ ਦਿੰਦੇ ਨੇ। ਜੇ ਮੁਕਤੀ ਲੈਣੀ ਹੈ ਤਾਂ ਪੂਰੇ ਗੁਰੂ ਦੇ ਲੜ ਲੱਗਣਾ ਪਏਗਾ। ਤੇ ਗੁਰੂ ਪਿਆਰਿਓ, ਸੱਚ ਜਾਣਿਓ, ਜੇ ਕਿਤੇ ਅਸੀਂ ਅਧੂਰੇ ਗੁਰੂ ਦੇ ਲੜ ਲੱਗ ਜਾਂਦੇ ਹਾਂ ਤੇ ਮੁਕਤੀ ਨਹੀਂ ਮਿਲੇਗੀ। ਤਾਂਹੀਓ ਤਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਖਿਆ ਨਾ, ਕਿ ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੈ ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਉਦਾਹਰਨ ਦਿੰਦੇ ਨੇ ਇੱਕ ਮਾਲਕ ਦੀ, ਕਹਿੰਦੇ ਜਿਸ ਨੌਕਰ ਦਾ ਮਾਲਕ ਹੀ ਨੰਗਾ ਭੁੱਖਾ ਭਾਵ ਮਲੰਗ ਹੈ, ਉਹਦੇ ਕੋਲ ਕੁਝ ਹੈ ਹੀ ਨਹੀਂ, ਉਹ ਆਪਣੇ ਨੌਕਰ ਨੂੰ ਕਿੱਥੋਂ ਦੇ ਦੇਗਾ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ ਤਿਸ ਦਾ ਨਫਰ ਕਿੱਥੋਂ ਰੱਜ ਖਾਏ, ਕਿਵੇਂ ਉਹ ਰੱਜ ਕੇ ਖਾ ਲਵੇਗਾ। ਜੇ ਸਾਹਿਬ ਕੇ ਘਰ ਵਥ ਹੋਵੇ ਸੋ ਨਫਰੈ ਹੱਥ ਆਵੇ। ਸਤਿਗੁਰ ਕਹਿੰਦੇ ਜੇ ਉਹ ਸਾਹਿਬ ਦੇ ਘਰ ਦੇ ਵਿੱਚ ਵਥ ਭਾਵ ਚੀਜ਼ ਹੋਏਗੀ ਤਾਂ ਹੀ ਨੌਕਰ ਨੂੰ ਮਿਲੇਗੀ, ਨਹੀਂ ਤਾਂ ਸਤਿਗੁਰ ਕਹਿੰਦੇ ਅਣਹੋਂਦੀ ਕਿੱਥੋਂ ਪਾਏ। ਉਹ ਜੇ ਘਰ ਦੇ ਵਿੱਚ ਮਾਲਕ ਦੇ ਕੋਈ ਚੀਜ਼ ਨਹੀਂ ਹੈ ਤਾਂ ਨੌਕਰ ਨੂੰ ਨਹੀਂ ਮਿਲ ਸਕਦੀ। ਇਹ ਕੌਣ ਕਹਿ ਰਹੇ ਨੇ? ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਤੇ ਇੱਥੇ ਹੀ ਮੁਕਤੀ ਦਾ ਕਾਰਨ ਦੱਸ ਰਹੇ ਨੇ, ਗੁਰੂ ਵੀ ਪੂਰਾ ਧਾਰਨ ਕਰੋ, ਉਹ ਗੁਰੂ ਧਾਰਨ ਕਰੋ ਜਿਹਨੂੰ ਖੁਦ ਮੁਕਤੀ ਮਿਲੀ ਹੈ, ਉਹ ਤਾਂ ਹੀ ਤੁਹਾਨੂੰ ਮੁਕਤ ਕਰ ਸਕਦਾ ਹੈ। ਜਿਸ ਦੀ ਸੇਵਾ ਕੀਤੀ ਲੇਖਾ ਮੰਗੀਐ, ਜਿਹਦੀ ਸੇਵਾ ਕਰਨ ਦੇ ਉੱਤੇ ਵੀ ਫਿਰ ਲੇਖਾ ਮੰਗਿਆ ਜਾਏ, ਮੁਕਤੀ ਨਾ ਮਿਲੇ, ਸਾ ਸੇਵਾ ਔਖੀ ਹੋਈ, ਫਿਰ ਤਾਂ ਉਹ ਨਿਸਫਲ ਗਈ ਨਾ ਸੇਵਾ, ਉਹਦਾ ਤਾਂ ਕੋਈ ਫਲ ਨਾ ਨਾ ਮਿਲਿਆ। ਕਿਉਂ? ਕਿਉਂਕਿ ਸਾਡਾ ਜਿਹੜਾ ਗੁਰੂ ਸੀ, ਸਾਡਾ ਜਿਹੜਾ ਮਾਲਕ ਸੀ, ਸਾਡਾ ਜਿਹੜਾ ਸਾਹਿਬ ਸੀ, ਉਹ ਪੂਰਾ ਨਹੀਂ ਸੀ। ਜੇ ਪੂਰਾ ਗੁਰੂ ਚਾਹੁੰਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਪੂਰਾ ਗੁਰੂ ਨਹੀਂ ਮਿਲ ਸਕਦਾ। ਗੁਰੂ ਰਵਿਦਾਸ ਤੋਂ ਵੱਡਾ ਗੁਰੂ ਕੋਈ ਹੈ? ਕੋਈ ਗੁਰੂ ਕਬੀਰ, ਗੁਰੂ ਨਾਨਕ ਤੋਂ ਵੱਡਾ ਗੁਰੂ ਕੋਈ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੱਡਾ ਗੁਰੂ ਕੋਈ ਹੈ ਜਿਹੜਾ ਸਭ ਕੁਝ ਵਾਰ ਕੇ ਸਾਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਕਹਿੰਦਾ ਜੀਵਤ ਕਈ ਹਜ਼ਾਰ, ਚਾਰ ਮੂਏ ਤੋਂ ਕਿਆ ਹੁਆ। ਐਸਾ ਗੁਰੂ ਕਿਤੇ ਮਿਲੇਗਾ ਨਹੀਂ। ਤਾਂਹੀਓ ਤਾਂ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਐ, ਐਸਾ ਸੇਵਾ ਔਖੀ ਹੋਈ। ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ, ਫਿਰ ਲੇਖਾ ਮੰਗੇ ਨਾ ਕੋਈ। ਜਦੋਂ ਤੁਸੀਂ ਪੂਰੇ ਗੁਰੂ ਦੇ ਚਰਨੀ ਲੱਗ ਗਏ, ਪੂਰੇ ਗੁਰੂ ਦੇ ਲੜ ਲੱਗ ਗਏ, ਫਿਰ ਤੁਹਾਡੇ ਤੋਂ ਕੋਈ ਲੇਖਾ ਨਹੀਂ ਮੰਗੇਗਾ। ਮਰਨ ਤੋਂ ਬਾਅਦ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਤੁਹਾਨੂੰ ਜਿਉਂਦੇ ਜੀ ਮੁਕਤੀ ਮਿਲ ਜਾਏਗੀ। ਇਹ ਧੰਨ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਨੇ, ਪਰ ਸ਼ਰਤ ਉਹ ਇਹ ਰੱਖ ਰਹੇ ਨੇ ਕਿ ਤੁਹਾਡਾ ਗੁਰੂ, ਤੁਹਾਡਾ ਮਾਲਕ, ਤੁਹਾਡਾ ਸਾਹਿਬ ਉਹ ਪੂਰਾ ਹੋਣਾ ਚਾਹੀਦਾ ਹੈ। ਜੇ ਕੱਚੇ ਗੁਰੂ ਨੇ ਤਾਂ ਸੱਚ ਸੱਚ ਜਾਣਿਓ ਡੁੱਬ ਜਾਓਗੇ, ਇਹ ਮਨੁੱਖਾ ਜੀਵਨ ਬਰਬਾਦ ਕਰ ਲਵੋਗੇ। ਅੱਜ ਵੇਖਦੇ ਹੀ ਹੈ ਨਾ, ਗੁਰੂ ਤਾਂ ਹਰੇਕ ਬੰਦਿਆਂ ਨੇ ਧਾਰਨ ਕੀਤਾ ਹੋਇਆ, ਪਰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਹੀਂ ਨਿਕਲ ਸਕੇ, ਕਿਉਂਕਿ ਉਹਨਾਂ ਦੇ ਜਿਹੜੇ ਗੁਰੂ ਨੇ ਉਹ ਕੱਚੇ ਨੇ, ਉਹ ਨਸ਼ਿਆਂ ਤੋਂ ਰੋਕਦੇ ਹੀ ਨਹੀਂ। ਜਰਦਾ ਖਾਣਾ ਖਾਓ, ਨਹੀਂ ਖਾਣਾ ਨਾ ਖਾਓ, ਬੀੜੀ ਪੀਣੀ ਆ ਪੀਓ, ਨਹੀਂ ਪੀਣੀ ਨਾ ਪੀਓ, ਤੁਸੀਂ ਸ਼ਰਾਬ ਪੀਣੀ ਆ ਪੀਓ, ਨਹੀਂ ਪੀਣੀ ਨਾ ਪੀਓ, ਆਓ ਤੁਹਾਨੂੰ ਨਾਮਦਾਨ ਦੇ ਦਿੰਦੇ ਆ। ਨਾਮਦਾਨ ਤਾਂ ਲੈ ਲਿਆ, ਪਰ ਨਸ਼ਿਆਂ ਨੇ, ਭੈੜੀਆਂ ਕੁਰੀਤੀਆਂ ਨੇ, ਭੈੜੀ ਸੰਗਤ ਨੇ ਜਿਹੜਾ ਜੀਵਨ ਬਰਬਾਦ ਕੀਤਾ, ਉਹ ਨਹੀਂ ਨਾ ਮੁੜ ਕੇ ਠੀਕ ਆਉਣਾ। ਉਹ ਜਿਹੜੇ ਕੱਚੇ ਗੁਰੂ ਨੇ ਉਹ ਤਾਂ ਹੀ ਝੜ ਪੈਂਦੇ ਨੇ। ਤੇ ਪੂਰਾ ਗੁਰੂ ਤਾਂ ਕਹਿੰਦਾ ਭਾਈ ਤੈਨੂੰ ਨਸ਼ੇ ਛੱਡਣੇ ਪੈਣਗੇ, ਸ਼ਰਾਬ ਛੱਡਣੀ ਪਏਗੀ, ਜੂਆ ਛੱਡਣਾ ਪਏਗਾ, ਭੈੜੀ ਸੰਗਤ, ਮਾੜੀ ਸੰਗਤ, ਕੁਸੰਗਤ ਛੱਡਣੀ ਪਏਗੀ ਤੈਨੂੰ, ਬੀੜੀ ਤੰਬਾਕੂ ਜਰਦਾ ਸਭ ਕੁਝ ਛੱਡਣਾ ਪਏਗਾ।
ਪੂਰਾ ਗੁਰੂ ਇਹ ਸ਼ਰਤਾਂ ਰੱਖਦਾ ਤੇ ਅਸੀਂ ਪੂਰੇ ਗੁਰੂ ਕੋਲ ਜਾਂਦੇ ਨਹੀਂ, ਅਧੂਰੇ ਕੋਲ ਚਲੇ ਜਾਂਦੇ ਹਾਂ। ਤੇ ਸੱਚ ਜਾਣਿਓ, ਅਸੀਂ ਆਪ ਤਾਂ ਨਰਕ ਭੋਗਦੇ ਹਾਂ ਨਸ਼ੇ ਕਰਕੇ, ਸਾਡਾ ਪਰਿਵਾਰ ਵੀ ਨਰਕ ਭੋਗਦਾ ਹੈ। ਇਸ ਲਈ ਆਓ ਆਪਾਂ ਪੂਰੇ ਗੁਰੂ ਦੇ ਲੜ ਲੱਗੀਏ। ਪੂਰੇ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਇਦੂੰ ਵੱਡਾ ਸਾਡਾ ਕੋਈ ਸਤਿਗੁਰ ਨਹੀਂ ਹੈ। ਇਸ ਕਰਕੇ ਲਓ ਆਓ ਆਪਾਂ ਆਪਣੀ ਮੁਕਤੀ ਦਾ ਹੱਲ ਸਤਿਗੁਰਾਂ ਤੋਂ ਕਰਵਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਪਰਿਵਾਰਾਂ ਤੱਕ, ਬੱਚਿਆਂ ਤੱਕ ਜ਼ਰੂਰ ਪਹੁੰਚਾਇਓ, ਵੱਧ ਤੋਂ ਵੱਧ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ। ਇਸ ਗੁਰਬਾਣੀ ਐਂਡ ਹਿਸਟਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅਗਲੀ ਵੀਡੀਓ ਦੇ ਵਿੱਚ ਅਗਲੀ ਗੁਰਬਾਣੀ ਦੀ ਵਿਚਾਰ ਜਾਂ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।